ਦੇਖੋ, ਦਾਸ ਚਲੋ ਭਾਈ ਜਿੱਲੇ ਸਿੰਘ ਦੀ ਰੀਸ ਤਾਂ ਨਹੀਂ ਕਰ ਸਕਦਾ, ਕਿਉਂਕਿ ਇਹ ਤਾਂ ਸਾਗਰ ਸਮੁੰਦਰ ਨੇ, ਇਹਨਾਂ ਦਾ ਅੰਤ ਸਾਨੂੰ ਨਹੀਂ ਆ ਸਕਦਾ, ਕਿਉਂਕਿ ਇੰਨੀ ਵੱਡੀ ਹਸਤੀ ਹੈ ਵੀ ਦਾਸ ਵੀ ਕੋਣੇ ਕੋਣੇ ਫਿਰਦਾ, ਦਾਸ ਦੇ ਸਵਾਗਤ ਵੀ ਹੁੰਦੇ ਆ, ਸਾਰਾ ਕੁਝ ਹੁੰਦਾ ਪੂਰੇ ਇੰਡੀਆ 'ਚ। ਪਰ ਜੋ ਮਾਣ ਸਰਦਾਰ ਜਿੱਲੇ ਸਿੰਘ ਇੱਥੇ ਦਿੜਬਾ ਵਾਲੀ ਸੰਗਤ ਦਿੰਦੀ ਆ, ਉਹ ਮਾਣ ਮੈਂ ਸੱਤ ਜਨਮ ਵੀ ਲੈ ਲਵਾਂ ਤਾਂ ਉਹਦਾ ਮੈਂ ਅਹਿਸਾਨ ਨਹੀਂ ਦੇ ਸਕਦਾ। ਕਿਉਂ ਕਿ ਇੰਨਾ ਪਿਆਰ ਦਿੰਦੇ ਆ ਵੀ ਦਿਲ ਕਰਦਾ ਕੋਈ ਵਿਛੜੇ ਪਰਿਵਾਰ ਸੱਤ ਜਨਮਾਂ ਦੇ ਮਿਲੇ ਆ, ਉਸ ਹਿਸਾਬ ਨਾਲ ਮੈਨੂੰ ਇੰਨਾ ਪਿਆਰ ਦਿੰਦੇ ਆ। ਅਸੀਂ ਇਹਨਾਂ ਦੇ ਬੱਚਿਆਂ ਵਰਗੇ ਆ, ਪਰ ਫਿਰ ਵੀ ਇੰਨਾ ਵੱਡਾ ਅਹੁਦਾ ਦੇ ਕੇ ਵਿਚਾਰੇ ਬਹੁਤ ਮੇਰਾ ਸਤਿਕਾਰ, ਜਦ ਵੀ ਆਉਂਦਾ ਸਾਰੀ ਸੰਗਤ ਮਿਲ ਕੇ ਭਾਈ ਸਾਡੇ ਜਿੱਲੇ ਸਿੰਘ ਜੀ ਇੰਨਾ ਸਤਿਕਾਰ ਕਰਦੇ, ਹਰੇਕ ਵਾਰੀ ਸਵਾਗਤ ਕਰਦੇ, ਹਰੇਕ ਵਾਰੀ ਵਿਚਾਰੇ 1000 2000 ਖਰਚ ਕੇ ਕੱਪੜੇ ਲੀੜੇ ਤੋਂ ਲੈ ਕੇ ਹੋਰ ਰੋਟੀ ਚਾਹ ਪਾਣੀ ਸਾਰਾ ਕੁਛ ਇਹ ਵਿਚਾਰੇ ਕਿਸੇ ਗੱਲ ਦੀ ਕਮੀ ਨਹੀਂ ਰੱਖਦੇ। ਔਰ ਮੈਂ ਵਾਹਿਗੁਰੂ ਅੱਗੇ ਹੀ ਅਰਦਾਸ ਕਰਦਾ ਕਿ ਜਿਹੜੀ ਇਹਨਾਂ ਦੀ ਸੇਵਾ, ਉਹਨਾਂ ਨੂੰ ਸੱਚੇ ਪਾਤਸ਼ਾਹ ਅਕਾਲ ਪੁਰਖ ਰੰਗ ਲਾਵੇ ਤੇ ਅੱਗੇ ਤੋਂ ਅੱਗੇ ਵਧੇ। ਔਰ ਸੱਚਾ ਪਾਤਸ਼ਾਹ ਕਿਰਪਾ ਨਾਲ ਸਾਡਾ ਸਰਕਾਰ ਦੇ ਵਿੱਚ ਵੀ ਭਾਈ ਜਿੱਲੇ ਸਿੰਘ ਸਾਡਾ ਨੇਤਾ ਬਣ ਕੇ ਉੱਭਰੇ, ਕਿਉਂਕਿ ਆਪ ਜੀ ਨੂੰ ਪਤਾ ਸ਼੍ਰੋਮਣੀ ਟੀਮ ਕੋਲ ਚੋਣ ਲੜ ਲਈ, ਐਮਸੀ ਵੀ ਚੋਣ ਲੜ ਲਈ ਇਹਨਾਂ ਨੇ, ਜਿਹੜੀ ਅੱਜ ਤੱਕ ਸਾਡਾ ਦਾਦੇ ਪੜਦਾਦੇ ਨੇ ਲਈ, ਮੈਂਬਰ ਪਾਰਲੀਮੈਂਟ ਐਮਪੀ ਦੀ ਚੋਣ ਵੀ ਲੜ ਲਈ ਇਹਨਾਂ ਨੇ। ਕਿਉਂਕਿ ਅੱਜ ਸਾਡੇ ਸਿਕਲੀਗਰ ਵੀਰਾਂ ਚੋਂ ਸਭ ਤੋਂ ਵੱਡਾ ਅਹੁਦਾ ਸਾਡੇ ਸਰਦਾਰ ਜਿੱਲੇ ਸਿੰਘ ਦਾ ਹੈ। ਠੀਕ ਹੈ, ਇੱਧਰ ਭਾਈ ਲਾਭ ਸਿੰਘ ਸਾਡੇ ਆਲ ਇੰਡੀਆ ਦੇ ਪ੍ਰਧਾਨ, ਇਹ ਦੋ ਹੀ ਸ਼ੇਰ ਸਾਡੇ ਇੱਥੋਂ ਪਾਰਲੀਮੈਂਟ 'ਚ ਗਏ ਆ, ਜਿਹੜੇ ਵੀ ਹੈ ਬਾਬਾ ਲਾਭ ਸਿੰਘ ਤੇ ਸਰਦਾਰ ਜਿੱਲੇ ਸਿੰਘ। ਔਰ ਜਿੰਨੀਆਂ ਵੀ ਸਾਡੀਆਂ ਕਮੇਟੀਆਂ, ਜਿੰਨੇ ਵੀ ਸਾਡੇ ਜਥੇਬੰਦੀਆਂ ਚੱਲ ਰਹੀਆਂ, ਸਭ ਤੋਂ ਪਹਿਲੇ ਬਾਬਾ ਲਾਭ ਸਿੰਘ ਤੇ ਸਰਦਾਰ ਜਿੱਲੇ ਸਿੰਘ। ਕੋਈ ਵੀ ਕਮੇਟੀ ਬਣੇ, ਅਸੀਂ ਇਹਨਾਂ ਤੋਂ ਮਾਨਤਾ ਪ੍ਰਾਪਤ ਕਰਕੇ ਉਹਨੂੰ ਅੱਗੇ ਚਲਾਉਣਾ। ਕੋਈ ਵੀ ਗਰੁੱਪ ਬਣਾਵੇ, ਇਹਨਾਂ ਤੋਂ ਮਾਨਤਾ ਪ੍ਰਾਪਤ ਕਰਨੀ ਆ, ਕਿਉਂਕਿ ਸਾਡੇ ਸੀਨੀਅਰ ਨੇ, ਪੂਰੇ ਇੰਡੀਆ ਦੇ ਮਾਲਕ ਨੇ, ਤੇ ਅਸੀਂ ਇਹਨਾਂ ਦੇ ਮੰਨ ਕੇ ਇਹਨਾਂ ਤੋਂ ਮੱਤ ਲੈਣੀ ਆ, ਇਹਨਾਂ ਤੋਂ ਅੱਗੇ ਚੱਲਣਾ, ਕੁਝ ਸਿੱਖਣਾ ਤੇ ਅੱਗੇ ਆਪਾਂ ਉਹ ਚੀਜ਼ ਸਿੱਖ ਕੇ ਅੱਗੇ ਚਲਾਉਣੀ ਆ। ਕਿਉਂਕਿ ਅਸੀਂ ਕਿਸੇ ਸਿਆਣੇ ਨੂੰ ਨਾ ਪੁੱਛਾਂਗੇ ਜਾਂ ਕੁਛ ਆ। ਇੱਕ ਛੋਟੀ ਜਿਹੀ ਮਿਸਾਲ ਆ, ਟਾਈਮ ਜ਼ਿਆਦਾ ਹੋ ਗਿਆ, ਚਲੋ ਟਾਈਮ ਤਾਂ ਹੋ ਹੀ ਗਿਆ। ਇੱਕ ਕੋਈ ਬਰਾਤ 'ਚ ਵਿਆਹੁਣ ਚੱਲੇ, ਅੱਗੇ ਸ਼ਰਤ ਰੱਖੀ ਗਈ ਵੀ ਜਿਹੜਾ ਇੱਕ ਬੱਕਰਾ ਖਾਊਗਾ, ਸਵਾ ਮਣ ਆਟਾ ਖਾਊਗਾ, ਅਸੀਂ ਤਾਂ ਵਿਆਹ ਕੇ ਦੇਵਾਂਗੇ। ਹੁਣ ਕਿਹੜਾ ਸਵਾ ਮਣ ਆਟਾ ਖਾਵੇ ਤੇ ਕਿਹੜਾ ਇੱਕ ਬੱਕਰਾ ਇਕੱਲਾ ਬੰਦਾ ਖਾਵੇ? ਹੁਣ ਕਰਦੇ ਕਰਦੇ ਉਹ ਖਾਲੀ ਮੁੜਿਆ। ਰਸਤੇ ਇੱਕ ਸਾਡੇ ਭਾਈ ਜਿੱਲੇ ਸਿੰਘ ਵਰਗਾ ਕੋਈ ਸਿਆਣਾ ਖੜਾ ਸੀ, ਯਾਰ ਤੁਸੀਂ ਬਰਾਤ ਲੈ ਕੇ ਜਾ ਰਹੇ ਸੀ, ਵਿਆਹ ਕੇ ਨਹੀਂ, ਕੀ ਗੱਲ ਹੈ? ਉਹ ਕਹਿੰਦੇ ਭਾਈ ਉਹਨੇ ਤਾਂ ਸ਼ਰਤ ਹੀ ਬਹੁਤ ਤਕੜੀ ਰੱਖਤੀ। ਉਹ ਕਹਿੰਦਾ ਕੁੜੀ ਮੈਂ ਤਾਂ ਬਣਾਉਣੀ, ਇੱਕ ਤਾਂ ਬੱਕਰਾ ਖਾਣਾ ਇੱਕ ਬੰਦੇ ਨੇ, ਸਵਾ ਮਣ ਆਟਾ ਖਾਣਾ, ਵੀ ਤਾਂ ਵਿਆਹਾਂਗਾ। ਤੇ ਭਾਈ ਜਿੱਲੇ ਸਿੰਘ ਵਰਗੇ ਕੀ ਕਹਿਣ ਲੱਗੇ, ਚਲੋ ਯਾਰ ਤੁਹਾਨੂੰ ਬੱਕਰਾ ਵੀ ਖਵਾ ਦਿੰਦੇ ਆ ਤੇ ਆਪਾਂ ਵਿਆਹ ਵੀ ਲਿਆਉਂਦੇ, ਚਲੋ ਮੈਨੂੰ ਢੋਲ 'ਚ ਮੜ ਕੇ ਲੈ ਚੱਲੋ। ਉਹਨੂੰ ਢੋਲ 'ਚ ਮੜ ਕੇ ਲੈ ਚੱਲੇ। ਕਹਿੰਦਾ ਦੇਖੋ ਤੁਸੀਂ ਇੱਥੇ ਇੱਕ ਸ਼ਰਤ ਰੱਖਣੀ ਆ ਵੀ ਅਸੀਂ ਖਾਵਾਂਗੇ ਜ਼ਰੂਰ, ਬੱਕਰਾ ਵੀ ਖਾਵਾਂਗੇ ਤੇ ਸਵਾ ਮਣ ਆਟਾ ਵੀ ਖਾਵਾਂਗੇ, ਲੇਕਿਨ ਖਾਵਾਂਗੇ ਅਸੀਂ ਇੱਕ ਇੱਕ ਕਰਕੇ। ਇੱਕ ਬੱਕਰਾ ਬਣਾਵਾਂਗੇ, ਸਵਾ ਮਣ ਆਟਾ ਬਣਾ ਕੇ ਉਹ ਖਾ ਕੇ ਦੂਜੇ ਪਾਸੇ ਫਿਰ ਲੱਗਾਂਗੇ ਅਸੀਂ। ਉਹ ਇੱਦਾਂ ਹੀ ਕਰਨ ਲੱਗਾ, ਇੱਕ ਬੱਕਰਾ ਬਣਾ, ਉਹਨਾਂ ਨੇ ਇੱਕ ਪੀਸ ਲਿਆ, ਜਦੀ ਖਾ ਗਏ ਉਹ। ਦੋ ਦੋ ਰੋਟੀਆਂ ਨੇ ਸਾਰੇ ਬਰਾਤੀ ਖਾ ਗਏ। ਕਰਦੇ ਕਰਦੇ ਉਹ ਸਵਾ ਮਣ ਆਟਾ ਖਾ ਗਏ ਤੇ ਇੱਕ ਇੱਕ ਬੱਕਰਾ ਖਾ ਗਏ।
ਕਿਉਂ ਕਿ ਉਹ ਖਾਲੀ ਮੁੜਿਆ ਸੀ, ਅਣਜਾਣ ਸੀ, ਸਾਡੇ ਵਰਗੇ ਛੋਟੇ ਦਿਮਾਗ ਦੇ ਸੀ। ਪਰ ਜਦ ਉਹੋ ਜਿਹੇ ਸੰਤ ਮਿਲਦੇ ਆ, ਉਹੋ ਜਿਹੇ ਪ੍ਰਧਾਨ ਮਿਲਦੇ ਆ, ਉਹਨਾਂ ਤੋਂ ਕੋਈ ਗਿਆਨ ਲਵਾਂਗੇ ਤੇ ਅਸੀਂ ਕਦੇ ਨਹੀਂ ਹਾਰ ਕੇ ਆਵਾਂਗੇ। ਆਓ ਮੈਂ ਬੇਨਤੀ ਕਰਦਾ, ਜਿੰਨੀ ਵੀ ਸਾਡੇ ਸਿਕਲੀਗਰ ਵੀਰਾਂ ਦੀ ਜਥੇਬੰਦੀਆਂ ਨੇ, ਆਓ ਜਿਹੜੇ ਆਗੂ ਨੇ, ਜਿਹੜੇ ਸਿੱਖ ਚੁੱਕੇ ਆ, ਜਿਹੜੇ ਸਮੁੰਦਰ ਨੇ, ਉਹਨਾਂ ਦੀ ਸਹਾਰ ਲਓ, ਉਹਨਾਂ ਦੀ ਪੁੱਛਿਆ ਲਓ, ਆ ਕੇ ਉਹਨਾਂ ਨੂੰ ਰਾਏ ਪੁੱਛੋ ਜੀ ਕੀ ਕਰੀਏ, ਕਿੱਦਾਂ ਕਰੀਏ, ਕਿਉਂ ਇਹ ਪੁਰਾਣੇ ਖੁੱਡਰ ਨੇ। ਆਓ ਮੈਂ ਸਾਰੇ ਸਿਕਲੀਗਰ ਵੀਰਾਂ ਨੂੰ ਹੀ ਬੇਨਤੀ ਕਰਦਾ, ਠੀਕ ਆ, ਜਥੇਬੰਦੀਆਂ ਆਪੋ ਆਪਣੀਆਂ ਨੇ, ਪਰ ਆਪਾਂ ਇੱਕ ਹੋ ਕੇ ਰਹਿਣਾ, ਜਿੱਦਾਂ ਭਾਈ Jile Singh ਪਹਿਲੀ ਵੀ ਕਹਿ ਗਏ, ਏਕੇ ਦੀ ਜੀਤ ਆ, ਕੱਲੇ ਕੱਲੇ ਤਾਂ ਫਿਰ ਤੁਹਾਨੂੰ ਪਤਾ ਕੋਈ ਨਹੀਂ ਖੰਘਣ ਦਿੰਦਾ। ਆਓ ਜੀ ਮੈਂ ਅਰਦਾਸ ਕਰਦਾ ਵਾਹਿਗੁਰੂ ਦੇ ਚਰਨਾਂ 'ਚ ਕਿ ਸੱਚਾ ਪਾਤਸ਼ਾਹ ਇਹਨਾਂ ਦਾ ਪਿਆਰ ਮੇਰੇ ਨਾਲ ਤੋੜ ਨਿਭਾ ਦੇਵੇ ਤੇ ਇੱਦਾਂ ਹੀ ਹੱਸਦੇ ਹੱਸਦੇ ਭਰਾ ਵਾਂਗੂ ਮਿਲਦੇ ਰਹੀਏ। ਵਾਹਿਗੁਰੂ ਅੱਗੇ ਅਰਦਾਸ ਆ, ਸੱਚੇ ਪਾਤਸ਼ਾਹ ਇਹ ਸੰਗਤ ਨੂੰ ਸਾਰੇ ਸੁੱਖ ਦੇ, ਕਿਸੇ ਗੱਲ ਦੀ ਕਮੀ ਨਾ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੈਠੋ ਜੀ।